ਕੇਂਦਰ ਸਰਕਾਰ ਨੇ ਮੋਹਰ ਲਾਈ ਹੈ, ਜਿਹੜਾ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀਗਾ। ਜਿਹੜੀ ਲੜਾਈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪਿਛਲੇ ਤਿੰਨ ਬਾਈ ਤੋਂ ਲੈ ਕੇ ਹੁਣ ਤੱਕ ਜਿਹੜੀ ਲੜੀ ਹੈ, ਉਹ ਲੜਾਈ ਮਤਲਬ ਜਿਹੜਾ ਪੱਚੀ ਹਜ਼ਾਰ ਕੇਸ ਜਿਹੜਾ ਉਹ ਦਰਜ ਕੀਤਾ ਹੈ, ਜਿਹਦੇ ਚੋਂ ਕਰੀਬ ਪੌਣੇ ਬਾਈ ਹਜ਼ਾਰ ਕੇਸ ਦੇ ਵਿੱਚ ਜਿਹੜੀ ਆ ਉਹ ਸਜ਼ਾ ਹੋਈ ਔਰ ਉਹਨਾਂ ਡਰੱਗ ਤਸਕਰਾਂ ਨੂੰ ਸਜ਼ਾ ਮਿਲੀ ਜਿਹੜੇ ਡਰੱਗ ਦਾ ਧੰਦਾ ਕਰਦੇ ਸੀ। ਉਹ ਬੜੀ ਮਜ਼ੇ ਦੀ ਗੱਲ ਹੈ ਕਿ ਇਹ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਦੇ ਵਿੱਚ ਕੇਂਦਰ ਸਰਕਾਰ ਨੂੰ ਪੁੱਛਿਆ ਸੀਗਾ ਕਿ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਕੀ ਕਾਰਵਾਈ ਹੋ ਰਹੀ ਹੈ, ਤੇ ਕੇਂਦਰ ਸਰਕਾਰ ਨੇ ਜਵਾਬ ਦਿੱਤਾ ਕਿ ਅਮ, ਪੰਜਾਬ ਸਰਕਾਰ ਬਿਲਕੁਲ ਸਹੀ ਕੰਮ ਕਰ ਰਹੀ ਹੈ ਔਰ ਪੱਚੀ ਹਜ਼ਾਰ ਕੇਸ ਬਾਈ ਤੋਂ ਲੈ ਕੇ ਹੁਣ ਤੱਕ ਦਰਜ ਕੀਤਾ ਔਰ ਪੌਣੇ ਬਾਈ ਹਜ਼ਾਰ ਜਿਹੜਾ ਉਹ ਹੁਣ ਤੱਕ ਮਤਲਬ ਜਿਹੜਾ ਮਾਮਲਾ ਉਹ ਸਜ਼ਾ ਹੋ ਗਿਆ। ਸੋ ਮੈਂ ਮੈਂ ਸਮਝਦਾ ਕਿ ਇਹ ਮਾਨ ਸਾਹਿਬ ਦੀ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ। ਔਰ ਇਹ ਵੀ ਇੱਕ ਅਕਾਲੀ ਦਲ ਨੇ ਇਹ ਸਵਾਲ ਪੁੱਛਿਆ, ਅਕਾਲੀ ਦਲ ਹਰਸਿਮਰਤ ਕੌਰ ਬਾਦਲ ਜੀ ਨੇ ਇਹ ਸਵਾਲ ਲੋਕ ਸਭਾ ਦੇ ਵਿੱਚ ਪੁੱਛਿਆ। ਮੈਨੂੰ ਲੱਗਦਾ ਕਿ ਉਹਨਾਂ ਨੂੰ ਚਿੰਤਾ ਵੀ ਹੋਣੀ ਆ ਕਿ ਕਿਤੇ ਨਸ਼ਾ ਖਤਮ ਹੀ ਨਾ ਹੋ ਜਾਏ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਸੰਗੀ ਸਾਥੀ ਜਿਹੜੇ ਆ ਉਹ ਨਸ਼ੇ ਦੇ ਧੰਦਿਆਂ ਦੇ ਵਿੱਚ ਫਸੇ ਵੀ ਆ ਤੇ ਨਸ਼ੇ ਦਾ ਕੰਮ ਵੀ ਕਰਦੇ ਆ। ਸੋ ਉਹਨਾਂ ਨੂੰ ਹੋਣਾ ਕਿ ਪੁੱਛ ਹੀ ਲਈਏ ਕੇਂਦਰ ਸਰਕਾਰ ਨੂੰ। ਪਰ ਕੇਂਦਰ ਸਰਕਾਰ ਦੀ ਜਿਹੜੀ ਰਿਪੋਰਟ ਪੰਜਾਬ ਦੇ ਫੇਵਰ ਦੇ ਵਿੱਚ ਆਈ ਆ, ਪੰਜਾਬ ਸਰਕਾਰ ਦੇ ਫੇਵਰ ਦੇ ਵਿੱਚ ਆਈ ਆ, ਇਹਦਾ ਅਰਥ ਇਹ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਸਹੀ ਕਾਰਵਾਈ ਕਰ ਰਹੀ ਹੈ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਸ ਕਾਰਵਾਈ ਨੇ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਵੱਡੀ ਪੱਧਰ ਦੇ ਉੱਤੇ ਠੱਲ੍ਹ ਪਾਈ ਹੈ। ਜਿਹੜਾ ਕੋਈ ਥੋੜਾ ਬਹੁਤਾ ਰਹਿ ਗਿਆ, ਉਹ ਅਗਲੇ ਮਹੀਨਿਆਂ ਦੇ ਵਿੱਚ ਉਹ ਵੀ ਨਸ਼ੇ ਦੇ ਤਸਕਰ ਫੜ ਕੇ ਜੇਲ੍ਹਾਂ 'ਚ ਦੇਵਾਂਗੇ ਔਰ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਾਂਗੇ। ਇਹ ਸਾਡਾ ਪੰਜਾਬੀਆਂ ਦੇ ਨਾਲ ਕੀਤਾ ਇੱਕ ਪ੍ਰਣ ਹੈ। ਪੰਜਾਬੀਆਂ ਨੂੰ ਅਸੀਂ ਕਿਹਾ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ। ਸੋ ਮੈਂ ਸਮਝਦਾ ਕਿ ਤਿੰਨ ਸਾਢੇ ਤਿੰਨ ਸਾਲਾਂ ਦੀ ਜਿਹੜੀ ਕਾਰਗੁਜ਼ਾਰੀ, ਜਿਹੜੀ ਕੇਂਦਰ ਸਰਕਾਰ ਨੇ ਜਿਹਤੇ ਮੋਹਰ ਲਾਈ ਆ, ਉਹ ਬੜੀ ਬਹੁਤ ਹੀ ਵਧੀਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਰਹੀ ਹੈ ਔਰ ਜਲਦੀ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਕੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ।